ਅੱਜ ਦੀ ਜਿਹੜੀ ਵੀਡੀਓ ਬਣਾਈ ਆ ਬਾਈ, ਫਾਰਮ ਚੋਂ ਬਣਾਈ ਆ। ਬਾਈ ਕੋਲੇ ਤਿੰਨ ਨਗ ਆ ਬਾਈ, ਜਰਸੀ ਵਹਿੜ। ਧਰਮਿੰਦਰ, ਇਹਦੀ ਡਿਟੇਲ ਦੱਸ ਦੇ ਬਾਈ, ਕੀ ਆ ਪਹਿਲਾਂ ਤਾਂ।
ਇਹ ਡਾਕਟਰ ਚਾਰ ਦੰਦ, ਦੂਜਾ ਸੂਆ ਹੈਗੀ।
ਓਕੇ।
ਹਾਂਜੀ।
ਠੀਕ ਆ।
ਇੱਕ ਥਣ ਇਹਦਾ ਬਹਿਣੀ ਸਾਈਡ ਦਾ ਮਗਰਲਾ ਅੱਧਾ ਹੈਗਾ।
ਠੀਕ ਆ ਬਾਈ।
ਤੇ ਇਹਦੇ ਅਜੇ 16 ਦਿਨ ਹੋ ਗਏ, ਬੱਚਾ ਸੱਟ ਗਈ ਸੀ ਇਹ ਵੈੜ ਇੱਕ ਮਹੀਨਾ ਪਹਿਲਾਂ, ਡਰਾਈ ਕੀਤੀ ਵੀ ਸੀ ਆਪਣੀ ਇਹ।
ਓਕੇ ਬਾਈ।
ਹਾਂਜੀ।
ਦੁੱਧ ਕਿੰਨਾ ਹੁਣ?
ਦੁੱਧ ਇਸ ਟਾਈਮ ਡਾਕਟਰ 12 ਕਿਲੋ ਹੈ ਥੱਲੇ।
12 ਲੀਟਰ।
ਇਹਨੇ ਪਲੂਣ ਨੇ ਆਪਣੇ ਕੋਲੇ 23-24 ਕਿਲੋ ਦੁੱਧ ਦਿੱਤਾਗਾ। ਬਾਕੀ ਬੱਚੇ ਬਹੁਤ ਸੋਹਣੇ ਪਾਉਂਦੀ ਹੈਗੀ। ਆਹ ਵੱਛੀ ਇਧਰ ਖੜੀ ਹੈਗੀ ਇਹਦੀ ਜਰਸੀ।
ਵੱਛੀ ਦਿਖਾ ਨੇ, ਉਹ ਖੜੀ ਹੈ ਜਰਸੀ ਵੱਛੀ ਹੈ ਨਾ, ਇਹਦੀ ਹੋਈ ਹੈ ਹਨਾ?
ਇਸੇ ਦੀ ਹੈ ਜੀ, ਜੈਗ ਦੀ।
ਓਕੇ।
ਤੇ ਇਹ ਵੈੜ ਦਾ ਬੀਮਾ ਬੂਮਾ ਸਾਰਾ ਕੁਝ ਹੋਇਆ ਬਾਈ ਆਪਣਾ।
ਓਕੇ ਬਾਈ, ਤੇ ਕੀ ਮੁੱਲ ਆ ਵੈਸੇ ਦਾ?
ਮੁੱਲ ਡਾਕਟਰ ਦਾ 55,000 ਰੁਪਏ, ਊਂ ਤਾਂ ਵੈੜ ਲੱਖ ਦੀ ਸੀਗੀ।
55,000।
ਬਸ ਦੇਣ ਲੈਣ ਵਾਲੇ ਮੁੱਲ ਹੀ ਆਪਣੇ।
ਇਹਦੀ ਕੀ ਡਿਟੇਲ?
ਇਹ ਵੀ ਵੈੜ, ਇਹ ਵੈਕਸੀਨ ਲੱਗੀ ਸੀਗੀ, ਉਹਦੇ ਕਰਕੇ ਇਹ ਬੱਚਾ ਸੱਟ ਗਈ।
ਠੀਕ ਆ ਬਾਈ।
ਹਾਂਜੀ। ਇਹ ਡੇਢ ਕੁ ਮਹੀਨਾ ਪਹਿਲਾਂ ਬੱਚਾ ਹਟ ਗਿਆ, ਇੱਕ ਮਹੀਨਾ 20 ਦਿਨ ਰਹਿੰਦੇ ਸੀ ਇਹਦੇ ਵੈੜ ਦੇ।
ਓਕੇ ਬਾਈ।
ਹਜੇ 2 ਤੋਂ 4 ਦੰਦ ਹੁੰਦੀ ਹੈ ਵੱਛੀ, ਇਹਦੇ ਥੱਲੇ 9 ਕਿਲੋ ਦੁੱਧ ਅੱਜ ਰੈਡੀ ਹੋ ਗਿਆ।
ਓਕੇ।
ਇਹਦੇ ਥੱਲੇ ਵੀ, ਇਹਦੇ 17-18 ਦਿਨ ਹੋ ਗਏ ਬੱਚਾ ਸਿੱਟੇ ਨੂੰ।
ਠੀਕ ਹੈ।
ਤੇ ਦੁੱਧ ਇਹ ਘੱਟ ਤੋਂ ਘੱਟ ਉਮੀਦ ਕਰ ਲੈਂਦੇ ਆਪਾਂ 15-16 ਕਿਲੋ ਦੁੱਧ ਦੇ ਦੂਗੀ। ਬਾਕੀ ਥੱਲੇ ਦੀ ਸਾਫ ਸੁਥਰੀ ਬਾਹਲੀ ਹੈ।
ਮੁੱਲ ਕੀ ਇਹਦਾ ਜਾਇਜ਼?
ਮੁੱਲ ਡਾਕਟਰ ਦਾ 45,000 ਰੁਪਿਆ।
ਮਾਨਤਾਨ ਹੋ ਜੂ?
ਲੈ।
ਚਵਾਈ ਚੰਗੀ ਹੈ ਨਾ।
ਸੀਲ ਤਾਂ ਇੰਨੇ ਆ ਜਾਨਵਰ, ਚਾਹੇ ਜਿੱਥੇ ਖੜੇ ਉੱਥੇ ਚੋ ਲੇ ਅਗਲਾ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਮੁੱਲ ਵੀ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ ਬਾਹਲਾ।
ਕੋਈ ਬੰਨੀ ਵੀ ਨਹੀਂ, ਕੋਈ ਕਿੱਲੇ ਤੇ ਨਹੀਂ ਖੜੀ ਗਈ, ਐਨ ਜਮਾ ਖੁੱਲੀ ਖੜੀ, ਜਿੱਥੇ ਮਰਜ਼ੀ ਚੋਈ ਚੱਲੇ ਬੰਦਾ। ਬਾਕੀ ਲੇਵੇ ਦੀ ਬਾਹਲੀ ਸਾਫ ਆ ਵੈੜ। ਇਹੀ ਹਾਲਾਤ ਆ ਜਰਸੀ।
ਇਹ ਤੋਕੜ ਗੱਬਣ?
ਇਹ ਤੋਕੜ ਗੱਬਣ ਆ ਡਾਕਟਰ।
ਕਿੰਨੇ ਟਾਈਮ ਦੀ?
ਇਹ ਵੀ ਚਾਰ ਦੰਦ ਆ ਇਹ। 4 ਕੁ ਮਹੀਨਿਆਂ ਦੇ ਵਿੱਚੋਂ 5-7 ਦਿਨ ਹੀ ਘੱਟ ਆਗੇ ਵੈੜ ਦੇ।
ਠੀਕ ਹੈ ਬਾਈ।
ਤੇ 7 ਕਿਲੋ ਤੋਂ ਪਲੱਸ ਪਲੱਸ ਹੋਊਗਾ ਦੁੱਧ, ਡਿੱਟ ਜਮਾ ਐਨ ਕੰਡੇ ਵਾਲਾ ਰੈਡੀ।
ਇਹਦਾ ਮੁੱਲ ਜਾਇਜ਼?
ਮੁੱਲ ਡਾਕਟਰ ਦੇਣ ਲੈਣ ਵਾਲਾ 65,000 ਰੁਪਿਆ ਮੁੱਲ, ਚਾਹੇ 70 ਕਰਾ ਲਓ, 75 ਕਰਾ ਲਓ, ਵਿੱਚੋਂ ਜਾਇਜ਼ ਜਾਂ ਮਾਨਤਾਨ ਕਰ ਦਾਂਗੇ।
ਓਕੇ ਬਾਈ, ਧੰਨਵਾਦ।
ਵੈੜ ਜਾਨ ਜਾਂਦ ਵਾਲੀ ਸਾਫ ਸੁਥਰੀ ਬਹੁਤ ਆ।
ਸਹੀ ਗੱਲ ਆ ਬਾਈ।